ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਤੇ। ਲੈ ਕੇ ਆ ਗਏ Tarn Taran Car Bazaar ਤੇ ਇੱਕ ਹੋਰ ਨਵੀਂ ਕਾਰ, ਇਨੋਵਾ 2014 ਮਾਡਲ G4, Amritsar number ਗੱਡੀ ਹੈ ਜੀ। ਤੁਸੀਂ ਗੱਡੀ ਦੀ ਬਾਹਰ ਦੀ ਬਾਡੀ ਲਾਈਨ ਦੇਖ ਸਕਦੇ, ਬਿਲਕੁਲ ਅਨਟੱਚ ਗੱਡੀ ਹੈ ਜੀ। ਵਾਈਟ ਕਲਰ ਦੀ ਕਾਰ, ਅਲੋਏ ਵੀਲ ਪਏ ਨੇ, ਟਾਇਰ ਵੀ ਬਿਲਕੁਲ ਦੇਖ ਸਕਦੇ ਤੁਸੀਂ, ਤੇ ਬਿਲਕੁਲ ਹੀ ਨਵੀਂ ਕਾਰ ਆ, ਘਰ ਰੱਖਣ ਵਾਲੀ ਗੱਡੀ ਆ। ਤੇ ਜੇ ਕੋਈ ਵੀਰ ਭਰਾ ਲੈਣ ਵਾਲਾ ਚਾਹਵਾਨ ਹੋਵੇ, ਸਾਨੂੰ ਕਾਲ ਕਰ ਸਕਦਾ ਜੀ। ਬਾਕੀ ਗੱਡੀ ਦੀ ਕੰਡੀਸ਼ਨ ਬਾਹਰ ਦੀ ਤੁਸੀਂ ਦੇਖ ਸਕਦੇ ਜੀ, ਬਾਡੀ ਲਾਈਨ ਦੇਖ ਸਕਦੇ ਜੀ। ਸ਼ੀਸ਼ੇ ਵੀ ਬਿਲਕੁਲ ਕੰਪਨੀ ਦੇ, ਏਜੰਸੀ ਦੇ ਆ ਜੀ। ਅਨਟੱਚ ਗੱਡੀ ਪਈ ਹੈ ਜੀ, G4 ਆ। ਠੀਕ ਹੈ ਜੀ, ਗੱਡੀ ਵੀ ਤੁਸੀਂ ਦੇਖ ਸਕਦੇ ਜੀ, ਬਿਲਕੁਲ ਨਵੀਂ ਕਾਰ ਹੈ, 2014 ਮਾਡਲ ਆ। ਛੱਤ ਵੀ ਦੇਖ ਸਕਦੇ ਜੀ। ਤੇ ਬਾਕੀ ਤੁਸੀਂ ਗੱਡੀ ਦੀ ਬਾਡੀ ਲਾਈਨ ਦੇਖ ਸਕਦੇ, ਬਾਹਰ ਦੀ ਡਿੱਗੀ ਦੇਖ ਸਕਦੇ ਜੀ। ਕਈ ਸਾਨੂੰ ਵੀਰ ਭਰਾ ਸਾਡੇ ਫੋਨ ਕਰਦੇ ਆ ਜੀ, ਗੱਡੀ 2014 15 ਮਾਡਲ ਸਾਨੂੰ ਉਹ ਵੀ ਦਿਖਾਇਆ ਕਰੋ ਜੀ। ਇਹ ਹੈ ਜੀ 2014 ਮਾਡਲ, ਅਲੋਏ ਵੀਲ ਪਏ ਨੇ, ਪੂਰੀ ਸ਼ੌਕੀਆ ਤੌਰ 'ਤੇ ਗੱਡੀ ਹੈ ਜੀ ਜਿਹਨੇ ਰੱਖੀ ਆ। ਬਾਕੀ ਤੁਸੀਂ ਬਾਹਰ ਦੀ ਬਾਡੀ ਲਾਈਨ ਦੇਖ ਸਕਦੇ, ਬਾਰੀਆਂ ਵੀ ਦੇਖ ਸਕਦੇ ਜੀ। ਸ਼ੀਸ਼ੇ ਤੁਹਾਨੂੰ ਬਿਲਕੁਲ ਕਹਿਤਾ ਜੀ ਓਕੇ ਆ। ਬਾਕੀ ਤੁਸੀਂ ਅੰਦਰ ਦਾ ਇੰਟੀਰੀਅਰ ਦੇਖੋ, ਸੀਟ ਕਵਰ ਵੀ ਬਿਲਕੁਲ ਓਕੇ ਆ, ਛੋਟੀ ਸਕਰੀਨ ਲੱਗੀ ਆ ਜੀ, ਕਵਰ ਵੀ ਨਵੇਂ ਪਏ ਆ ਤੇ ਮੈਟਿੰਗ ਵੀ ਨਿਊ ਹੋਈ ਆ ਜੀ। ਬਾਕੀ ਅੰਦਰ ਦੀ ਗੱਡੀ ਦੀ ਕੰਡੀਸ਼ਨ ਦੇਖ ਸਕਦੇ ਤੁਸੀਂ। ਤੇ ਕਿਲੋਮੀਟਰ ਵੀਰੇ ਚੱਲੀ ਆ ਜੀ 95,000 ਕਿਲੋਮੀਟਰ ਚੱਲੀ ਆ। ਅੰਦਰ ਦੀ ਕੰਡੀਸ਼ਨ ਤੁਹਾਨੂੰ ਦਿਖਾਤੀ ਹੈ, ਗੱਡੀ ਦੀ ਇੰਟੀਰੀਅਰ ਦਿਖਾਤਾ ਹੈ, ਛੋਟੀ ਸਕਰੀਨ ਲੱਗੀ ਹੈ ਜੀ, ਪੂਰੀ ਸ਼ੀਲਡ ਗੱਡੀ ਆ ਜੀ, ਕਿਤੇ ਵੱਜੀ ਲੱਗੀ ਦੀ ਗਰੰਟੀ ਸਾਡੀ ਹੋਊਗੀ ਜੀ। ਤੇ ਇੰਜਨ ਦੀ ਕੰਡੀਸ਼ਨ ਦੇਖ ਲਓ ਤੁਸੀਂ, ਇੰਜਨ ਵੀ ਦੇਖ ਸਕਦੇ ਜੀ। ਘਰ ਰੱਖਣ ਵਾਲੀ ਗੱਡੀ ਹੈ ਜੀ। ਜੇ ਕੋਈ ਵੀਰ ਭਰਾ ਟੈਕਸੀ ਸਟੈਂਡ ਵਾਲਾ ਵਾ, ਜੇ ਉਹਨੇ ਪਾਉਣੀ ਗੱਡੀ ਉਹ ਵੀ ਪਾ ਸਕਦਾ। ਬਿਲਕੁਲ ਅਨਟੱਚ ਸ਼ੀਲਡ ਗੱਡੀ ਹੈ ਜੀ, ਇੰਜਨ ਵੀ ਪੂਰਾ ਸ਼ੀਲਡ ਆ। ਤੇ ਗੱਡੀ ਤੁਹਾਨੂੰ ਦੱਸ ਦਿੰਦੇ ਜੀ ਕਿੱਥੇ ਖੜ੍ਹੀ ਹੈ ਜੀ। ਗੱਡੀ ਖੜ੍ਹੀ ਹੈ ਜੀ ਪਿੰਡ ਸਰਾਦਪੁਰਾ, ਜ਼ਿਲ੍ਹਾ ਬਠਿੰਡਾ। ਤੇ ਵੀਰ ਦਾ ਮੋਬਾਈਲ ਨੰਬਰ ਤੁਹਾਨੂੰ ਦਿੱਤਾ ਜੀ 9877059285 ਜੀ। ਇੱਕ ਵਾਰ ਫਿਰ ਦੱਸ ਦਿੰਦੇ ਹਾਂ ਜੀ, 9877059285। ਇੱਕ ਤੁਹਾਨੂੰ ਫਿਰ ਦੱਸ ਦਿੰਦੇ ਹਾਂ ਜੀ ਜ਼ਿਲ੍ਹਾ ਤੇ ਪਿੰਡ, ਪਿੰਡ ਹੈ ਸਰਾਦਪੁਰਾ, ਜ਼ਿਲ੍ਹਾ ਬਠਿੰਡਾ। ਗੱਡੀ ਖੜ੍ਹੀ ਹੈ ਜੀ, ਬਿਲਕੁਲ ਅਨਟੱਚ ਗੱਡੀ ਹੈ। ਬਾਹਰ ਦੀ ਤੁਸੀਂ ਦੇਖ ਸਕਦੇ ਕੰਡੀਸ਼ਨ। ਤੇ ਜੇ ਕੋਈ ਵੀਰ ਭਰਾ ਲੈਣ ਵਾਲਾ ਚਾਹਣ, ਸਾਨੂੰ ਕਾਲ ਕਰ ਸਕਦਾ ਹੈ। ਅਲੋਏ ਵੀਲਾਂ ਵਾਲਾ ਮਾਡਲ ਹੈ, ਅੰਦਰ ਅਨਟੱਚ ਗੱਡੀ ਰੱਖੀ ਹੈ ਜੀ, ਸ਼ੀਸ਼ੇ ਬਿਲਕੁਲ ਨਾਲ ਦੇ ਨੇ, ਤਿਆਰ ਬਰ ਤਿਆਰ ਗੱਡੀ ਖੜ੍ਹੀ ਹੈ ਜੀ। ਤੇ ਬਾਕੀ ਸਾਨੂੰ ਕਾਲ ਕਰ ਸਕਦੇ ਜੀ, ਨੰਬਰ ਤੁਹਾਨੂੰ ਦੇ ਦਿੱਤਾ ਜੀ। ਬਾਕੀ ਹੋਰ ਵਧੇਰੇ ਜਾਣਕਾਰੀ ਲਈ ਸਾਡੇ ਵੀਰ ਨਾਲ ਗੱਲ ਕਰ ਸਕਦੇ ਜਿਨ੍ਹਾਂ ਦੀ ਗੱਡੀ ਆ। ਤੇ ਬਾਕੀ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਿਓ। ਜਿਹਦਾ ਮੋਬਾਈਲ ਨੰਬਰ ਵੀਰ ਦਾ ਤੁਹਾਨੂੰ ਦੱਸਿਆ ਵਾ, ਉਹਦਾ ਨਾਂ ਰਣਜੋਤ ਸਿੰਘ ਹੈ ਜੀ, ਪਿੰਡ ਸਰਾਦਪੁਰਾ, ਜ਼ਿਲ੍ਹਾ ਬਠਿੰਡਾ। ਇਹਨਾਂ ਕੋਲ ਸਿਰਫ ਇਨੋਵਾ ਦਾ ਕੰਮ ਹੀ ਹੁੰਦਾ ਜੀ। ਇਨੋਵਾ ਗੱਡੀਆਂ ਛੋਟੇ ਮਾਡਲ ਵੀ ਤੁਹਾਨੂੰ ਮਿਲ ਜਾਣਗੇ ਤੇ ਬਾਕੀ ਦੀ ਜਾਣਕਾਰੀ ਤੁਸੀਂ ਵੀਰ ਤੋਂ ਲੈ ਸਕਦੇ ਜੀ। ਮੋਬਾਈਲ ਨੰਬਰ ਤੁਹਾਨੂੰ ਦੱਸਤਾ ਜੀ, address ਤੁਹਾਨੂੰ ਦੱਸਤਾ ਜੀ, ਵੀਰ ਨਾਲ ਗੱਲ ਕਰਕੇ ਬਾਕੀ ਦੀ ਜਾਣਕਾਰੀ ਤੁਸੀਂ ਲੈ ਸਕਦੇ ਜੀ। ਮਿਲਦੇ ਹਾਂ ਦੋਸਤੋ ਨੈਕਸਟ ਵੀਡੀਓ ਤੇ, ਧੰਨਵਾਦ, ਬਾਏ ਬਾਏ।